ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸੰਦੇਸ਼ ਦੇਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪੰਜਵੀਂ ਜੋਤ, ਸ਼ਹੀਦਾਂ ਦੇ ਸਰਤਾਜ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਸ਼ਾਂਤੀ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਕਰੋੜਾਂ ਵਾਰ ਨਮਸਕਾਰ ਕਰਦਿਆਂ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਪਾਵਨ ਪਵਿੱਤਰ ਅਸਥਾਨ ਨਾਨਕਸਰ ਭਗਤੀ ਦਾ ਘਰ ਵਿਖੇ ਮੁੱਖ ਸੇਵਾਦਾਰ ਸੰਤ ਬਾਬਾ ਘਾਲਾ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਵੱਲੋਂ 1 ਏਕੜ ਜ਼ਮੀਨ ਵਿੱਚ 350 ਵਿਰਾਸਤੀ ਰੁੱਖ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਸਹਿਯੋਗ ਨਾਲ ਲਗਾਏ ਗਏ। ਸੰਤ ਬਾਬਾ ਘਾਲਾ ਸਿੰਘ ਜੀ ਦਾ ਕਹਿਣਾ ਹੈ ਕਿ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਪਾਣੀ ਦੀ ਛਬੀਲ ਲਗਾਉਣ ਦੀ ਥਾਂ ਅਸੀਂ ਵਿਰਾਸਤੀ ਰੁੱਖ ਲਗਾ ਕੇ ਉਹਨਾਂ ਦੀ ਸੰਭਾਲ ਕਰੀਏ। ਇਹਨਾਂ ਰੁੱਖਾਂ ਨੂੰ ਛੋਹ ਕੇ ਹਵਾਵਾਂ ਜਿਹੜੇ ਪਾਸਿਓਂ ਵੀ ਉੱਤਰ, ਦੱਖਣ, ਪੂਰਬ, ਪੱਛਮ ਵੱਲ ਲੰਘਣਗੀਆਂ, ਲੋਕਾਂ ਨੂੰ ਠੰਡਕ, ਸ਼ਾਂਤੀ ਅਤੇ ਤੰਦਰੁਸਤੀ ਦਿੰਦੀਆਂ ਜਾਣਗੀਆਂ ਅਤੇ ਰਹਿੰਦੀ ਦੁਨੀਆ ਤੱਕ ਰੁੱਖ ਮਨੁੱਖ ਦੇ ਜਿਉਣ ਲਈ ਆਕਸੀਜਨ ਅਤੇ ਖਾਣ ਲਈ ਫਲ ਦਿੰਦੇ ਰਹਿਣਗੇ। ਅਨੇਕਾਂ ਪੰਛੀ ਇਹਨਾਂ ਰੁੱਖਾਂ ਉੱਪਰ ਰੈਣ ਬਸੇਰੇ ਬਣਾਉਣਗੇ ਅਤੇ ਇਹਨਾਂ ਦੇ ਫਲ ਖਾਣਗੇ। ਅਨੇਕਾਂ ਹੀ ਧਰਤੀ ਵਿੱਚ ਰਹਿਣ ਵਾਲੀਆਂ ਜੀਵ ਜੰਤੂਆਂ ਦੀਆਂ ਪ੍ਰਜਾਤੀਆਂ, ਜਿਨ੍ਹਾਂ ਨੂੰ ਅੱਜ ਦੇ ਪਦਾਰਥਵਾਦੀ ਮਨੁੱਖ ਵੱਲੋਂ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾ ਕੇ ਸਾੜ ਦਿੱਤਾ ਜਾਂਦਾ ਹੈ, ਇਸ 1 ਏਕੜ ਦੇ ਬਾਗ ਵਿੱਚ ਜਿਉਣ ਲਈ ਸਥਾਨ ਮਿਲੇਗਾ ਉਹਨਾਂ ਪ੍ਰਜਾਤੀਆਂ ਨੂੰ ਅਤੇ ਮਨੁੱਖ ਸਮੇਤ ਪਸ਼ੂ, ਪੰਛੀ ਅਤੇ ਹੋਰ ਜੀਵ ਜੰਤੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਹਮੇਸ਼ਾ ਯਾਦ ਕਰਦੇ ਹੋਏ ਉਹਨਾਂ ਦੇ ਗੁਣ ਗਾਉਂਦੇ ਰਹਿਣਗੇ। ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਮੁੱਖ ਸੇਵਾਦਾਰ ਸਤਪਾਲ ਸਿੰਘ ਦੇੜਕਾ ਨੇ ਸਮੁੱਚੀ ਟੀਮ ਵੱਲੋਂ ਨਾਨਕਸਰ ਸੰਪਰਦਾ ਅਤੇ ਬਾਬਾ ਘਾਲਾ ਸਿੰਘ ਜੀ ਦਾ ਸ਼ੁਕਰਾਨਾ ਅਦਾ ਕਰਦਿਆਂ ਰੁੱਖ ਲਗਾਉਣ ਲਈ ਦੱਸਿਆ ਕਿ ਹਰ ਇੱਕ ਇਨਸਾਨ ਨੂੰ ਧਰਤੀ ਮਾਂ ਦੀ ਸੇਵਾ ਵਿੱਚ ਜ਼ਮੀਨ ਦਾ ਦਸਵੰਧ ਰੁੱਖ ਲਗਾਉਣ ਲਈ ਜ਼ਰੂਰ ਕੱਢਣਾ ਚਾਹੀਦਾ ਹੈ। ਇਸ ਵਿਰਾਸਤੀ ਰੁੱਖਾਂ ਦੇ ਬਾਗ ਵਿੱਚ 350 ਰੁੱਖ ਲਗਾਏ ਗਏ ਹਨ, ਜਿਨ੍ਹਾਂ ਵਿੱਚੋਂ 14 ਰੁੱਖਾਂ ਦੀਆਂ ਪ੍ਰਜਾਤੀਆਂ ਲਗਭਗ ਪੰਜਾਬ ਦੀ ਧਰਤੀ ਤੋਂ ਅਲੋਪ ਹੀ ਹੋ ਚੁੱਕੀਆਂ ਹਨ। ਇਸ ਬਾਗ ਵਿੱਚ ਕਰੌਂਦਾ, ਨਿੰਬੂ, ਗੁੜਹਲ, ਕੜ੍ਹੀ ਪੱਤਾ, ਮੰਦਾਰ, ਦੇਸੀ ਅੱਕ, ਅਨਾਰ, ਹਾਰ ਸ਼ਿੰਗਾਰ, ਸੰਭਾਲੂ, ਮਹਿੰਦੀ, ਫਾਲਸਾ, ਬਿੱਲ, ਆਂਵਲਾ, ਸ਼ਹਿਤੂਤ, ਇਮਲੀ, ਅਮਰੂਦ, ਅੰਬ, ਜਾਮਣ, ਖਿਰਨੀ, ਨਿੰਮ, ਅਮਲਤਾਸ, ਮਹੂਆ, ਸੁਖਚੈਨ, ਰਜ਼ੈਣ, ਟਾਹਲੀ, ਸੁਹੰਜਣਾ, ਕਚਨਾਰ, ਲਸੂੜਾ, ਬਾਲਮਖੀਰਾ, ਢੱਕ, ਕਰੀਰ, ਰਹੂੜਾ, ਸੀਤਾ ਅਸ਼ੋਕ, ਰੀਠਾ, ਪੁੱਤਰਨਜੀਵ, ਮੌਲਸਰੀ, ਜੰਡ, ਖੈਰ, ਕਦਮ, ਮਲੇਹ ਬੇਰ, ਰੇਰੂ, ਬੋਹੜ, ਪਿੱਪਲ, ਪਿਲਕਣ, ਦੇਸੀ ਕਿੱਕਰ, ਹਰੜ, ਰਜੈਣ, ਗੂਲਰ, ਸ਼ਰੀਂਹ ਆਦਿ ਪੰਜਾਬ ਦੇ ਵਿਰਾਸਤੀ 47 ਕਿਸਮਾਂ ਦੇ ਰੁੱਖ ਲਗਾਏ ਗਏ ਹਨ। ਇਹਨਾਂ ਵਿਰਾਸਤੀ ਰੁੱਖਾਂ ਦੀ ਸੇਵਾ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਆਪਣੇ ਦਸਵੰਧ ਵਿੱਚੋਂ ਕੀਤੀ ਗਈ ਹੈ। ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਆਪ ਵੀ ਸੋਸ਼ਲ ਮੀਡੀਆ ਦਾ ਦਸਵੰਧ ਕੱਢੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਕੇ ਸੰਤ ਬਾਬਾ ਘਾਲਾ ਸਿੰਘ ਜੀ ਦੇ ਉਪਰਾਲੇ ਦਾ ਤੁਸੀਂ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ, ਕਿਉਂਕਿ ਹਵਾ, ਪਾਣੀ, ਰੁੱਖ, ਆਕਸੀਜਨ ਇਹ ਸਭ ਦੀ ਜ਼ਰੂਰਤ ਆ, ਸਭ ਦੀ ਸਾਂਝੀ ਜ਼ਰੂਰਤ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ। ਜੇ ਪਸ਼ੂ, ਪੰਛੀ, ਜੀਵ ਜੰਤੂ, ਰੁੱਖ, ਮਨੁੱਖ ਸਭ ਦਾ ਸਾਥ ਚਾਹੁੰਦੇ ਹੋ, ਸਭ ਨੂੰ ਇੱਕੋ ਜਿਹਾ ਵਾਤਾਵਰਨ ਦੇਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਤੇ ਵੀ ਤੁਹਾਡੇ ਆਸ-ਪਾਸ ਜਗ੍ਹਾ ਹੋਵੇ ਜਿੱਥੇ ਤੁਸੀਂ ਸੰਭਾਲ ਸਕਦੇ ਹੋਵੋ, ਤਾਂ ਸਾਨੂੰ 9501362076 ਤੇ ਸਾਡੇ ਨਾਲ ਸੰਪਰਕ ਕਰੋ। ਆਸ ਕਰਾਂਗੇ ਕਿ ਇਸ ਵੀਡੀਓ ਦੇ ਨਾਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।